ਠਾਕਰ ਸਿੰਘ ਦੇ ਨਿਮਿਤ Har Bhagat ਦੁਆਰ ਜੇਠੂਵਾਲ। ਬਾਣੀ ਜਰਾ ਮਹਾਰਾਜ ਜੀ ਧਿਆਨ ਨਾਲ ਸੁਣਿਓ ਕੀ ਕੁਝ ਕਹਿੰਦੀ ਹੈ। ਜੋਤ ਅਕਾਲਨ ਹੋ ਖੁਸ਼, ਮੁਖ ਘੁੰਗਟ ਰਹੀ ਉਠਾਈਆ। ਲੋਕ ਮਾਤ ਕਰੇ ਰੁਖ, ਬ੍ਰਹਮੰਡਾ ਖੰਡਾ ਪਾਰ ਕਰਾਈਆ। ਪੇਵ ਝੁਕਾਏ ਬਨਾਚੀ ਚੁੱਤ, ਸੱਚ ਸੰਦੇਸ਼ ਸੁਣਾਈਆ। ਉਜਲ ਕਰਾਂ ਭਗਤਾਂ ਮੁਖ, ਦੁਖੜਾ ਦਰਦ ਮਟਾਈਆ। ਸਾਚੀ ਗੋਦੀ ਲਵਾਂ ਚੁੱਕ, ਅੰਗਣ ਇੱਕ ਸਹਾਈਆ। ਵਿਰਾਗਣ ਹੋ ਕੇ ਲਵਾਂ ਪੁੱਛ, ਅੰਤਰ ਆਤਮ ਵੇਖ ਵਿਖਾਈਆ। ਜਨਮ ਜਨਮ ਦੀ ਮੇਟਾਂ ਭੁੱਖ, ਤ੍ਰਿਸ਼ਨਾ ਰੋਗ ਗਵਾਈਆ। ਡੂੰਘੇ ਮੰਦਰ ਵੜਾਂ ਲੁਕ, ਜਗਤ ਨੇਤਰ ਨਜ਼ਰ ਕਿਸੇ ਨਾ ਆਈਆ। ਨਵ ਨੌ ਚਾਰ ਸੁਖਨਾ ਰਹੀ ਸੁਖ, ਸੱਚ ਖੰਡ ਬੈਠੀ ਧਿਆਨ ਲਗਾਈਆ। ਕਵਣ ਵੇਲਾ ਪੁਰਖ ਅਕਾਲ ਦੀਨ ਦਿਆਲ, ਗੋਬਿੰਦ ਵੇਖੇ ਸੁਤ। ਸੁਤ ਦਲਾਰਾ ਗੋਬਿੰਦ ਅੰਗ ਲਗਾਈਆ। ਜੋਤੀ ਜੋਤ ਸਰੂਪ ਪਿਆਰੇ ਆਪ ਆਪਣੀ ਕਿਰਪਾ ਕਰ, ਆਪਣਾ ਹੁਕਮ ਵਰਤਾਈਆ। ਜੋਤ ਅਕਾਲਨ ਨੈਣ ਸ਼ਿੰਗਾਰ, ਨੈਣਨ ਨੈਣ ਰਹੀ ਮਟਕਾਈਆ। ਸੱਚ ਪ੍ਰੀਤੀ ਸਾਚੀ ਧਾਰ, ਕੱਜਲ ਰੂਪ ਵਟਾਈਆ। ਪਲਕ ਪਲਕ ਲਏ ਉਗਾੜ, ਅਕ ਪ੍ਰਤੱਖ ਰੂਪ ਵਟਾਈਆ। ਦੋ ਜਹਾਨਾਂ ਵੇਖੋ ਵਾਰੋ ਵਾਰ, ਪੁਰੀ ਲੋ ਖੋਜ ਖੁਜਾਈਆ। ਦਹਿ ਦਿਸ਼ਾ ਲਏ ਉਗਾੜ, ਚਾਰ ਕੁੰਟ ਪਰਦਾ ਲਾਈਆ। ਲੱਖ ਚੁਰਾਸੀ ਖੋਲ ਕਵਾੜ, ਕਰ ਕਰ ਆਪਣਾ ਫੇਰਾ ਪਾਈਆ। ਕਲ ਜੁਗ ਤੇਰੀ ਅੰਤਮ ਵਾਰ, ਬੇਅੰਤ ਦਇਆ ਕਮਾਈਆ।
ਸੰਤ ਸੁਹੇਲੇ ਸਾਚੇ ਯਾਰ, ਗੁਰਮੁਖ ਵੇਖੇ ਥਾਉ ਥਾਈਆਂ। ਪ੍ਰੇਮ ਕਰੇ ਪਹਿਲੀ ਵਾਰ, ਸੱਚ ਪ੍ਰੀਤੀ ਆਪ ਲਗਾਈਆ। ਨੇਮ ਕਰੇ ਏਕਾ ਧਾਰ, ਕੀਤਾ ਕੌਲ ਭੁੱਲ ਨਾ ਜਾਈਆ। ਨਾਮ ਬੋਲੇ ਸੱਚ ਜੈਕਾਰ, ਤੁਰਦਾ ਰਾਗ ਅਲਾਈਆ। ਮਲ ਵਖਾਏ ਇੱਕ ਮਨਾਰ, ਅਟਲ ਕਰੇ ਰੁਸ਼ਨਾਈਆ। ਦੀਵਾ ਬਾਤੀ ਇਕ ਉਜਿਆਰ, ਤੇਲ ਬੱਤੀ ਨਾ ਕੋਏ ਵਖਾਈਆ। ਸਾਚਾ ਪਤੀ ਮਿਲਿਆ ਗਾਮਿਆ ਪਾਰ, ਰੂਪ ਰੰਗ ਰੇਖ ਨਜ਼ਰ ਕੋਈ ਨਾ ਆਈਆ। ਸਤੀ ਹੋ ਜਾਵਾਂ ਬਲਿਹਾਰ, ਸਿਦਕ ਸਬੂਰੀ ਇੱਕ ਨਿਭਾਈਆ। ਰਤੀ ਰਤੀ ਦੇਵਾਂ ਵਾਰ, ਰਤੀ ਰਤ ਰਹਿਣ ਨਾ ਪਾਈਆ। ਨੱਠੀ ਨੱਠੀ ਆਵਾਂ ਵਿੱਚ ਸੰਸਾਰ, ਦੋ ਜਹਾਨਾਂ ਪੰਧ ਮੁਕਾਈਆ। ਗੁਰਮੁਖ ਵਿਰਲਾ ਲੱਭੇ ਯਾਰ, ਦੋ ਯਾਰੜਾ ਸਤਰ ਰਿਆ ਹੰਡਾਈਆ। ਇੱਕੋ ਮੰਗੇ ਦਰਸ਼ ਦੀਦਾਰ, ਪੁਰਖ ਅਕਾਲ ਨੂਰ ਸ਼ਨਾਈਆ। ਦਰ ਦਰ ਘਰ ਘਰ ਜਾ ਕੇ ਲਵਾਂ ਭਾਲ, ਦੂਰ ਦਰਾਡਾ ਪੰਧ ਮੁਕਾਈਆ। ਇਸ਼ਾਰੇ ਨਾਲ ਲਵਾਂ ਉਠਾਲ, ਸੈਨਤ ਨਾਲ ਸਮਝਾਈਆ। ਉੱਠ ਵੇਖ ਆਪਣੀ ਧਰਮਸ਼ਾਲ, ਘਰ ਘਰ ਵਿੱਚ ਵਜੀ ਵਧਾਈਆ। ਦਰਸ਼ਨ ਕਰ ਦੀਨ ਦਿਆਲ, ਦਇਆ ਨਿਧ ਰੂਪ ਵਟਾਈਆ। ਜੋਤੀ ਜੋਤ ਸਰੂਪ ਪਿਆਰੇ ਆਪ ਆਪਣੀ ਕਿਰਪਾ ਕਰ, ਮੇਰ ਨਜ਼ਰ ਆਪ ਉਠਾਈਆ। ਜੋਤ ਅਕਾਲਣ ਗੁੰਦੇ ਸੀਸ, ਮੀਢੀ ਕੋ ਇੱਕ ਵਖਾਈਆ। ਸਾਚਾ ਨਾਤਾ ਹਰ ਜਗਦੀਸ਼, ਦੂਜਾ ਨਜ਼ਰ ਕੋਈ ਨਾ ਆਈਆ। ਜਿਹਦੇ ਆਦ ਜੁਗਾਦ ਛਤਰ ਝੁੱਲੇ ਸੀਸ, ਤਖਤ ਨਿਵਾਸੀ ਬੇਪਰਵਾਹੀਆ। ਜੁਗ ਚੌਂਕੜੀ ਜੇ ਦਾ ਕਲਮਾ ਪੜਨ ਆਦੀਸ਼, ਗੁਰ ਅਵਤਾਰ ਪੀਰ ਪੈਗੰਬਰ ਬੈਠਣ ਸੀਸ ਝੁਕਾਈਆ।
ਜਿਸ ਦਾ ਖੇਲ ਬੀਸ ਇਕੀਸ, ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ। ਆਪਣੀ ਕਰਨੀ ਆਪ ਜਨਾਈਆ। ਜੋਤ ਅਕਾਲਣ ਚੁੱਕ ਨਕਾਬ, ਜਲਵਾ ਨੂਰ ਦਰਸਾਈਆ। ਪਰਵਰਦਗਾਰ ਸੱਚ ਅਦਾਬ, ਮਕਾਮੇ ਹੱਕ ਸ਼ਨਵਾਈਆ। ਸੱਚ ਮਹੱਲਾ ਇੱਕ ਮਹਿਰਾਬ, ਮਹਿਬੂਬ ਨਜ਼ਰੀ ਆਈਆ। ਦੇਵਨ ਹਾਰਾ ਸਾਚੀ ਦਾਦ, ਦੌਲਤ ਇੱਕੋ ਘਰ ਵਰਤਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ। ਸਾਚਾ ਜਲਵਾ ਨੂਰ ਸ਼ਨਾਈਆ। ਜਲਵਾ ਨੂਰ ਸ਼ਨਾਏ ਏਕ, ਏਕ ਓੰਕਾਰ ਵੱਡੀ ਵਡਿਆਈਆ। ਦਰਗਾਹ ਸਾਚੀ ਧਾਮ ਸੁਹਾਵੇ ਏਕ, ਸ਼ਾਹ ਪਾਤਸ਼ਾਹ ਸੱਚਾ ਸ਼ਹਿਨਸ਼ਾਹੀਆ। ਕਲਮਾ ਨਬੀ ਰਸੂਲ ਪੜਾਵੇ ਏਕ, ਅਕਰ ਵਕਰ ਕਰ ਪੜਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ। ਸੱਚ ਸੋਚ ਰਿਆ ਸਮਝਾਈਆ। ਜੋਤ ਅਕਾਲਣ ਦੱਸੇ ਹਾਲ, ਹਰ ਕਾ ਭੇਵ ਖਲਾਈਆ। ਨਿਰਗੁਣ ਦੀਆ ਦੀਪਕ ਬਾਲ, ਕਰ ਸੱਚ ਘਰਾਂ ਰੁਸ਼ਨਾਈਆ। ਆਦਿ ਜੁਗਾਦੀ ਖੇਲ ਕਮਾਲ, ਦੋ ਜਹਾਨ ਵਖਾਈਆ। ਸਰਗੁਣ ਉਪਜਾਵਾਂ ਸਾਚੇ ਲਾਲ, ਨਿਰਗੁਣ ਮੇਲਾ ਸਹਿਜ ਸੁਭਾਈਆ। ਸ਼ਬਦ ਬਣਾਵਾਂ ਧੁਰ ਦਲਾਲ, ਦਰ ਕਰ ਸਾਚੇ ਮੇਲ ਮਲਾਈਆ। ਹੁਕਮ ਸੁਨਾਵਾਂ ਕਾਲ ਮਾ ਕਾਲ, ਲੱਖ ਚੁਰਾਸੀ ਡੇਰਾ ਢਾਈਆ। ਸੱਚ ਵਿਖਾਵਾਂ ਸੱਚੀ ਧਰਮਸ਼ਾਲ, ਜਿਸ ਦੁਆਰੇ ਸੇਜ ਸੁਹਾਈਆ। ਨਾਮ ਨਗਾਰ ਵਜਾਵਾਂ ਤਾਲ, ਅਨਹਦ ਨਾਦੀ ਰਾਗ ਅਲਾਈਆ। ਲੱਖ ਚੁਰਾਸੀ ਵਿੱਚੋਂ ਗੁਰਮੁਖ ਗੁਰਸਿੱਖ ਸੱਜਣ ਭਾਲ, ਦਰ ਸਾਚੇ ਮੇਲ ਮਲਾਈਆ। ਅੰਦਰ ਬਾਹਰ ਚੱਲਾਂ ਨਾਲ ਨਾਲ, ਸਾਚਾ ਸੰਗ ਆਪ ਰਖਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ। ਸਦ ਦੇਵਨਹਾਰ ਵਡਿਆਈਆ।
ਜੋਤ ਅਕਾਲਨ ਕੈ ਆਸਾ, ਹਸਤ ਕੀਟ ਵੇਖ ਵਖਾਈਆ। ਸਾਰੇ ਭੇਖ ਪੁਰਖ ਅਬਨਾਸ਼ਾ, ਅਬਨਾਸ਼ੀ ਸਾਰ ਕੋਇ ਨਾ ਪਾਈਆ। ਵੇਖਣ ਆਵੇ ਜਗਤ ਤਮਾਸ਼ਾ, ਜੋਤੀ ਜਾਤਾ ਨੂਰ ਸ਼ਨਾਈਆ। ਜਨ ਭਗਤਾਂ ਦੇਵੇ ਇਕ ਪਰਵਾਸਾ, ਸ਼ਰਨ ਚਰਨ ਕਵਲ ਸ਼ਰਨਾਈਆ। ਗੁਰਮੁਖਾਂ ਪੂਰੀ ਕਰੇ ਆਸਾ, ਜਗਤ ਤ੍ਰਿਸ਼ਨਾ ਮੇਟ ਮਟਾਈਆ। ਗੁਰਸਿੱਖਾਂ ਦੇਵੇ ਸੱਚਾ ਸਾਥਾ, ਸਗਲਾ ਸੰਗ ਨਿਭਾਈਆ। ਆਪ ਹੋਵੇ ਨਾਥ ਅਨਾਥਾਂ, ਦੀਨ ਦਿਆਲ ਦੀਨਨ ਗਲੇ ਲਗਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਬੇਪਰਵਾਹੀ ਧਾਰ ਵਿਖਾਈਆ। ਜੋਤ ਅਕਾਲਨ ਗਾਉਂਦੀ ਗੀਤ, ਸੋ ਰਾਗ ਅਲਾਈ ਸੋਹੰਗ ਰਾਗ ਅਲਾਈਆ। ਕਲ ਜੁਗੇ ਅੰਤਮ ਛੱਡ ਮੰਦਰ ਮਸੀਤ, ਜਨ ਭਗਤ ਦੁਆਰੇ ਫੇਰਾ ਪਾਈਆ। ਬਦਲਾਂ ਕੂਕੜਿਆਰੀ ਰੀਤ, ਸਾਚਾ ਮਾਰਗ ਇਕ ਲਗਾਈਆ। ਮਿਲੇ ਮਾਨ ਹਸਤ ਕੀਟ, ਊਚ ਨੀਚ ਨਾ ਕੋਇ ਰਖਾਈਆ। ਹਰ ਘਟ ਅੰਦਰ ਵਸਾਂ ਚੀਤ, ਕਰ ਕਰ ਡੇਰਾ ਲਾਈਆ। ਗੁਰਮੁਖ ਵਿਰਲਾ ਮਿਲੇ ਮੀਤ, ਮਿੱਤਰ ਪਿਆਰਾ ਨਜ਼ਰੀ ਆਈਆ। ਮੇਲ ਮਲਾਵਾ ਸਹਿਬ ਅਤੀਤ, ਤ੍ਰੈ ਗੁਣ ਡੇਰਾ ਢਾਈਆ। ਜੇ ਜੇ ਛਤਰ ਝੁੱਲੇ ਸੀਸ, ਸੋ ਪੁਰਖ ਨਿਰੰਜਨ ਇਕ ਖਵਾਈਆ। ਜੋਗ ਚੌਕੜੀ ਜਿਸ ਦੀ ਮੰਨਦੇ ਰਹੇ ਦੀਸ਼, ਸਜਦਾ ਸੀਸ ਚਰਨ ਝੁਕਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਸਦ ਦੇਵਨਾਰ ਵਡਿਆਈਆ। ਜੋਤ ਅਕਾਲਨ ਪਾਏ ਰੌਲਾ, ਉੱਚੀ ਕੂਕ ਕੂਕ ਸੁਣਾਈਆ। ਨਿਰਗੁਣ ਨੂਰ ਵੇਖੋ ਮੌਲਾ, ਹਰ ਕਟ ਰਿਆ ਸਮਾਈਆ। ਗੋਬਿੰਦ ਨਾਲ ਪੂਰਾ ਕਰੇ ਕੌਲਾ, ਕੀਤਾ ਕਰਾਰ ਭੁੱਲ ਨਾ ਜਾਈਆ। ਜਨ ਭਗਤ ਭਾਰ ਕਰੇ ਹੌਲਾ, ਕਰਮ ਕਾਂਡ ਦੀ ਗਠੜੀ ਆਪਣੇ ਸੀਸੇ ਉਠਾਈਆ। ਹਰ ਭਗਤ ਤੇਰਾ ਬਾਹੂ ਬਲ ਫਰਕੇ ਡੋਲਾ, ਤਨ ਅੰਤਰ ਆਤਮ ਲੈ ਅੰਗੜਾਈਆ। ਸੱਚ ਪ੍ਰੀਤੀ ਘੋਲ ਘੋਲਾਂ, ਕੋਲੀ ਘੋਲ ਘੋਲ ਕਮਾਈਆ। ਸਤਿਗੁਰ ਚੁੱਕੇ ਪੜਦਾ ਓਲਾ, ਦੁਈ ਦ્વੈਤ ਮਟਾਈਆ। ਸੱਚ ਸੁਨਾਵੇ ਏਕੋ ਬੋਲਾ, ਸੋਹੰਗ ਰਾਗ ਅਲਾਈਆ। ਨਾਮ ਤਰਾਜੂ ਤੋਲੇ ਤੋਲਾ, ਕੰਡਾ ਇੱਕੋ ਇੱਕ ਵਿਖਾਈਆ। ਧਰਮ ਦੁਆਰਾ ਸਾਚਾ ਖੋਲਾਂ, ਕੂੜੀ ਕਿਰਿਆ ਹਟ ਨਾ ਕੋਏ ਵਕਾਈਆ।
ਉਤਰੇ ਭਾਰ ਪਾਲਾ ਹੌਲਾ, ਜੋ ਚੱਲ ਆਏ ਸ਼ਰਨਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਉਠਾਈਆ। ਜੋਤ ਅਕਾਲਣ ਕਹੇ ਮੈਂ ਸਖੀ ਸਹੇਲੀ, ਸਾਚਾ ਸੰਗ ਨਿਭਾਈਆ। ਜੁਗ ਜੁਗ ਫਿਰਾਂ ਇੱਕ ਅਕੇਲੀ, ਦੋ ਜਹਾਨਾਂ ਨਸਾਂ ਵਾਹੋ ਦਾਈਆ। ਇੱਕੋ ਕੂਕ ਸੁਨਾਵਾਂ ਭਗਤ ਪਿਆਰ ਮੈਲੀ, ਜਿਸ ਮਿਲਿਆ ਵਿਛੜ ਕਦੇ ਨਾ ਜਾਈਆ। ਦੋ ਜਹਾਨਾਂ ਬਣੇ ਬੇਲੀ, ਗਲਵਕੜੀ ਇੱਕ ਰਖਾਈਆ। ਲੈ ਕੇ ਜਾਵਾਂ ਧਾਮ ਨਵੇਲੀ, ਮਾਲਿਆ ਕੱਲ ਸੋਭਾ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰਬਾਨ ਮਿਹਰ ਨਜ਼ਰ ਉਠਾਈਆ। ਜੋਤ ਅਕਾਲਣ ਬਣ ਮਲੰਗ, ਕਰ ਕਰ ਨਾਚ ਵਿਖਾਈਆ। ਉਹ ਜਨ ਭਗਤਾਂ ਕੋਲੋਂ ਮੰਗੇ ਮੰਗ, ਕਾਲੀ ਝੋਲੀ ਅੱਗੇ ਡਾਈਆ। ਗੁਰਮੁਖ ਸੱਜਣ ਮੇਰਾ ਦੇਣਾ ਸੰਗ, ਸੱਚ ਪ੍ਰੀਤ ਲਗਾਈਆ। ਸੇਜ ਸੋਹਣੀ ਇੱਕ ਪਲੰਗ, ਪਾਵਾ ਝੂਲ ਨਜ਼ਰ ਕੋਈ ਨਾ ਆਈਆ। ਮੈਂ ਬਣ ਵੈਰਾਗਣ ਹੋ ਸੁਹਾਗਣ, ਬਜਾਵਾਂ ਰਬਾਬ ਤੰਦ, ਸਰੰਗ ਸਰੰਗੜਾ ਸਾਰ ਕੋਈ ਨਾ ਪਾਈਆ। ਖੁਸ਼ੀਆਂ ਅੰਦਰ ਪ੍ਰੇਮ ਪ੍ਰੀਤੀ ਗਾਵਾਂ ਛੰਦ, ਤੂੰ ਮੇਰਾ ਮੈਂ ਤੇਰਾ, ਤੇਰਾ ਮੇਰਾ ਨਾਤਾ ਇੱਕੋ ਨਜ਼ਰੀ ਆਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਸਾਚਾ ਸੰਗ ਇੱਕ ਰਖਾਈਆ। ਜੋਤ ਅਕਾਲਣ ਝੋਲੀ ਅੱਡ, ਉੱਚੀ ਕੂਕ ਰਹੀ ਸੁਨਾਈਆ। ਗੁਰਮੁਖ ਪਿੱਛਾ ਦੇ ਨਾ ਛੱਡ, ਤੇਰੇ ਪਿੱਛੇ ਛੱਡੀ ਸਰਬ ਲਕਾਈਆ। ਲੱਖ ਚੁਰਾਸੀ ਨਾਲੋਂ ਹੋ ਕੇ ਅੱਡ, ਉਹ ਮੰਗਣੀ ਤੇਰੇ ਨਾਲ ਕਰਾਈਆ। ਸੱਚ ਖੰਡ ਦੁਆਰ ਤਜ ਆ ਕੇ ਵੇਖੀ ਤੇਰੀ ਹੱਦ, ਕਾਇਆ ਅੰਦਰ ਫੇਰਾ ਪਾਈਆ। ਮਿਹਰ ਨਜ਼ਰ ਕਰਕੇ ਦੁਆਰੇ ਆਵੇਂ ਆਪਣੇ ਸੱਦ, ਮੈਂ ਆਵਾਂ ਚਾਹੀ ਚਾਹੀਆਂ। ਖੁਸ਼ ਹੋਵਾਂ ਕਰਕੇ ਤੇਰਾ ਹੱਜ, ਕਾਇਆ ਕਾਬਾ ਵੇਖ ਵਿਖਾਈਆ। ਦਰਸ਼ਨ ਕਰਾਂ ਰੱਜ ਰੱਜ, ਚਾਰ ਯੁੱਗ ਦੀ ਤ੍ਰਿਸ਼ਨਾ ਭੁੱਖ ਮਟਾਈਆ। ਜੇ ਕੋਈ ਪੁੱਛੇ ਸਭ ਨੂੰ ਲਾ ਦੇਵਾਂ ਪੱਜ, ਆਪਣੀ ਸਮਝ ਕਿਸੇ ਨਾ ਪਾਈਆ। ਬਿਨ ਭਗਤਾਂ ਕੋਈ ਨਾ ਸਕੇ ਲੱਭ, ਜੰਗਲ ਜੂ ਫਿਰੇ ਸਰਬ ਲੁਕਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਕਰ ਸਾਚੀ ਸੇਵ ਕਮਾਈਆ। ਜੋਤ ਅਕਾਲਣ ਦਰ ਨਮਾਣੀ, ਫੁੱਲੜੇ ਕੇਸ ਰਹੀ ਵਖਾਈਆ। ਗੁਰਮੁਖ ਮਿਲੇ ਸੱਚਾ ਹਾਣੀ, ਕਰ ਸਾਚੇ ਵਜੇ ਵਧਾਈਆ। ਅੰਮ੍ਰਿਤ ਪੀਵਾਂ ਪਾਣੀ ਠੰਡਾ ਪਾਣੀ, ਨਿਜਰ ਝਰਨਾ ਮੁਖ ਖੁਲਾਈਆ। ਸੋਹੰਗ ਪੜਾ ਸਾਚੀ ਬਾਣੀ, ਤੂੰ ਮੇਰਾ ਮੈਂ ਤੇਰਾ, ਤੇਰਾ ਮੇਰਾ ਇੱਕੋ ਮਾਈਆ। ਆ ਵੇਖ ਮੇਰੀ ਨਿਸ਼ਾਨੀ, ਧੁਰ ਦੀ ਕਾਨੀ ਤੀਰ ਲਗਾਈਆ। ਸਮਝ ਸਕੇ ਨਾ ਕੋਈ ਵਿਦਵਾਨੀ, ਪੜਦਾ ਸਕੇ ਨਾ ਕੋਈ ਉਠਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਸਾਚਾ ਰੰਗ ਇੱਕ ਰੰਗਾਈਆ। ਜੋਤ ਅਕਾਲਣ ਖੋਲ ਪੜਦਾ, ਮੁਖ ਨੂਰ ਜਹੂਰ ਵਿਖਾਈਆ। ਜਨ ਭਗਤ ਉਧਾਰੇ ਕਲਯੁਗ ਸੜਦਾ, ਅਗਨੀ ਤਤ ਮਟਾਈਆ। ਪੇਵ ਕਲਾਵੇ ਆਪਣੇ ਘਰ ਦਾ, ਘਰ ਘਰ ਵਿੱਚ ਮੇਲ ਮਲਾਈਆ। ਇਸ਼ਨਾਨ ਕਰਾਵੇ ਸਾਚੇ ਸਰਦਾ, ਸਰੋਵਰ ਇੱਕੋ ਇੱਕ ਨਹਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਸਦ ਦੇਵਨਹਾਰ ਵਡਿਆਈਆ। ਜੋਤ ਅਕਾਲਣ ਰੱਖੇ ਆਸ, ਇੱਕੋ ਆਸ ਤਕਾਈਆ। ਬਿਨ ਭਗਤ ਨਾ ਬੁਝੇ ਮੇਰੀ ਪਿਆਸ, ਤ੍ਰਿਸ਼ਨਾ ਨਜ਼ਰ ਕੋਈ ਨਾ ਆਈਆ। ਦੋ ਜਹਾਨਾਂ ਕੋਈ ਨਾ ਲੱਭੇ ਸਾਥ, ਇੱਕ ਇਕੱਲੀ ਕੰਮ ਕਿਸੇ ਨਾ ਆਈਆ। ਖਾਲੀ ਦਿਸਣ ਪੱਤਣ ਘਾਟ, ਤਟ ਕਿਨਾਰੇ ਦੇਣ ਦਵਾਈਆ। ਕੋਝੀ ਕਮਲੀ ਮਕਾ ਨਾ ਸਕੇ ਵਾਟ, ਪਾਂਦੀ ਪੰਧ ਪਾਰ ਨਾ ਕੋਈ ਕਰਾਈਆ। ਕਲਯੁਗ ਵੇਖ ਅੰਧੇਰੀ ਰਾਤ, ਨੇਤਰ ਰੋਵਣ ਵਾਹੋ ਦਾਈਆ। ਬਿਨ ਭਗਤਾਂ ਬਣੀ ਨਾਰ ਕਮ ਜਾਤ, ਕਲਕਣੀ ਕੰਮ ਕਿਸੇ ਨਾ ਆਈਆ। ਕਵਣ ਵੇਲਾ ਹਰ ਸੱਜਣ ਕਰ ਮੇਰੇ ਆਉਣੇ ਲੈ ਬਰਾਤ, ਦੂਲ੍ਹਾ ਇੱਕੋ ਨਾਲ ਮਲਾਈਆ। ਰਵਿਦਾਸ ਚਮਾਰਾ ਲੈ ਕਰਮ ਦੁਆਤ, ਲੇਖਾ ਲਿਖੇ ਥਾਉ ਥਾਈਆਂ। ਲੁਕੀ ਛਿਪੀ ਰਹੇ ਨਾ ਕੋਈ ਬਾਤ, ਯਾਰਾ ਰੂਪ ਕਰੇ ਕੁੜਮਾਈਆ। ਗੁੱਸਾ ਕਰੇ ਨਾ ਕੋਈ ਮਾਈ ਬਾਪ, ਪ੍ਰਭ ਨੇਤਰ ਵੇਖ ਦਰ ਕਰ ਵੜਿਆ ਬੇਪਰਵਾਹੀਆ। ਜਿਹਦੀ ਸੱਚ ਸੱਚੀ ਜਮਾਤ, ਪੱਟੀ ਇੱਕੋ ਨਾਮ ਪੜਾਈਆ। ਜਿਹਦਾ ਮੰਦਰ ਸੱਚਾ ਖਾਸ, ਖਾਸ ਸ਼ਬਦੀ ਪੂਰ ਕਰਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਸਾਚਾ ਮੇਲਾ ਦੇ ਮਲਾਈਆ। ਜੋ ਤੇ ਕਾਲਣ ਪਾਵੇ ਵੈਣਾ, ਉਹ ਕਰ ਸਾਚੇ ਖੁਸ਼ੀ ਮਨਾਈਆ। ਸਾਚੀ ਸਖੀ ਸੱਚ ਚੜੇ ਤੇਲ, ਸੁਹਾਂਜਣੀ ਰੁੱਤ ਵਡਿਆਈਆ। ਦਇਆ ਕਰੇ ਪ੍ਰਭ ਸੱਜਣ ਸੁਹੇਲ, ਅਬਨਾਸੀ ਕਰਤਾ ਬੇਪਰਵਾਹੀਆ। ਜੁਗ ਜਨਮ ਦੇ ਲਏ ਮੇਲ, ਵਿਛੜੇ ਆਪਣੇ ਨਾਲ ਮਲਾਈਆ। ਅਚਰਜ ਕਰੇ ਅਗੰਮੀ ਖੇਲ, ਸਮਝ ਸਕੇ ਕੋਈ ਨਾ ਰਾਈਆ। ਬਸਨ ਆਰਾ ਧਾਮਨ ਵੇਲ, ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਮੇਰਾ ਨਾਤਾ ਦੇ ਜੜਾਈਆ। ਜੋ ਤਲ ਕਾਲਣ ਜੁੜੇ ਨਾਤਾ, ਕਰ ਸਾਚੇ ਮੇਲ ਮਲਾਈਆ। ਵੇਖੇ ਖੇਲ ਪੁਰਖ ਵਿਦਾਤਾ, ਗਮੀ ਖੁਸ਼ੀ ਨਾ ਕੋਏ ਜਨਾਈਆ। ਨਿਰਗੁਣ ਹੋ ਕੇ ਦੇਵੇ ਸਾਥਾ, ਸਰਗੁਣ ਅੰਗ ਲਗਾਈਆ। ਉਹ ਦੋ ਜਹਾਨ ਚਲਾਵੇ ਰਾਤਾ, ਰਤਵਾਹੀ ਇੱਕੋ ਨਜ਼ਰੀ ਆਈਆ। ਚਾਰ ਯੁੱਗ ਦੀ ਪੂਜਾ ਪਾਠਾ, ਮੰਤਰ ਸ਼ਬਦ ਕਰੇ ਪੜਾਈਆ। ਦੋ ਜਹਾਨ ਖੋਲ ਖੁਲਾਸਾ, ਪੇਵਿਓ ਭੇਦਾ ਦੇ ਸਮਝਾਈਆ। ਅੰਤ ਕੰਤ ਭਗਵੰਤ ਪੂਰੀ ਕਰੇ ਆਸਾ, ਨਰਾਸਾ ਨਜ਼ਰ ਕੋਈ ਨਾ ਆਈਆ। ਜੇ ਸੁਣਦੇ ਸਾਰੇ ਸਾਕਾ, ਸ਼ਾਖਿਆਤ ਵੇਸ ਵਟਾਈਆ। ਕਰ ਮੰਦਰ ਖੋਲੇ ਤਾਕਾ, ਪਰਦਾ ਦੁਈ ਦੇ ਚੁਕਾਈਆ। ਅੰਦਰ ਵੜ ਕੇ ਕਰੇ ਬਾਤਾਂ, ਬਾਤਨ ਭੇਵ ਦੇ ਸਮਝਾਈਆ। ਜਨ ਭਗਤਾਂ ਮੇਲਾ ਏਕਾ ਘਾਟਾ, ਕਾੜ ਪੱਤਨ ਇੱਕੋ ਇੱਕ ਵਿਖਾਈਆ। ਅਗਲੀ ਪਿਛਲੀ ਮੁੱਕੇ ਵਾਟਾ, ਪਾਂਦੀ ਪੰਦ ਨਾ ਕੋਈ ਪਵਾਈਆ। ਸੁਅੰਗ ਢੋਲਾ ਗਾਵੇ ਗਾਥਾ, ਆਤਮ ਪਰਮਾਤਮ ਜੋੜ ਜੜਾਈਆ। ਆਤਮ ਪਰਮਾਤਮ ਜੋੜ ਜੜਾਈਆ। ਜੋ ਤੇ ਅਕਾਲਣ ਤੇਰਾ ਸੋਹੰਗ ਮਸਤਕ ਮਾਥਾ, ਟਿੱਕਾ ਇੱਕੋ ਇੱਕ ਸਹਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਜੋਤ ਧਰ, ਹਰ ਜਨ ਮੇਲਾ ਸਹਿਜ ਸੁਭਾਈਆ। ਜੋ ਤੇ ਅਕਾਲਣ ਹੋਏ ਮਲਾਪ, ਜਨ ਭਗਤ ਵਜੇ ਵਧਾਈਆ। ਦੋ ਜਹਾਨ ਬਣੇ ਸਾਕ ਸੱਜਣ ਇੱਕੋ ਰੂਪ ਸਮਾਈਆ। ਖੇਲੇ ਖੇਲ ਦੀਨਾ ਨਾਥ, ਦੀਨਨ ਲਏ ਉਠਾਈਆ। ਲੈਣਾ ਚੁੱਕੇ ਮਸਤਕ ਮਾਥ, ਪੂਰਬ ਝੋਲੀ ਆਪ ਪਰਾਈਆ। ਕਲਯੁਗ ਅੰਤ ਸ੍ਰੀ ਭਗਵੰਤ, ਬੇਅੰਤ ਜਨਾਵੇਂ ਪੂਜਾ ਪਾਠ, ਸੁਅੰਗ ਸਚ ਨਾਮ ਪੜਾਈਆ।
ਗੁਰਮੁਖ ਮਿਲੇ ਇੱਕ ਜਮਾਤ, ਚਾਰ ਵਰਨ ਇੱਕੋ ਰਾਗ ਅਲਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਸਦ ਦੇਵਨਹਾਰ ਵਡਿਆਈਆ। ਜੋਤ ਅਕਾਲਣ ਆਸਾ ਪੁੰਨੀ, ਹਰ ਪੂਰਨ ਪੁਰਖ ਪ੍ਰਭ ਪਾਇਆ। ਓਢਣ ਮਿਲਿਆ ਸਿਰ ਤੇ ਚੁੰਨੀ, ਢਾਕਣ ਕੋ ਪਤ ਬੇਪਰਵਾਇਆ। ਗਾਵੇ ਗੀਤ ਵਡ ਗੁਣ ਗੁਣੀ, ਗੋਬਿੰਦ ਢੋਲਾ ਰਾਗ ਅਲਾਈਆ। ਸੱਚ ਪੁਕਾਰ ਮੇਰੀ ਸੁਣੀ, ਬੇਪਰਵਾਹ ਹੋਏ ਸਹਾਈਆ। ਗੁਰਮੁਖ ਮੇਲੇ ਆਪਣੀ ਧੁਨੀ, ਧੁਨ ਆਤਮਿਕ ਰਾਗ ਅਲਾਈਆ। ਲੱਖ ਚੁਰਾਸੀ ਵਿੱਚੋਂ ਚੁਣੀ, ਚੁਣ ਚੁਣ ਏਕਾ ਰੰਗ ਚੜਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਕਰ ਸਾਚੇ ਜੋੜ ਜੜਾਈਆ। ਕਰ ਸਾਚੇ ਜੋੜੀ ਗਈ ਜੋੜ, ਜੋ ਬਣੇ ਇੱਕੋ ਨੂਰ ਵਿਖਾਈਆ। ਆਤਮ ਪਰਮਾਤਮ ਪਈ ਲੋੜ, ਪਰਮਾਤਮ ਆਤਮ ਮਿਲੇ ਚਾਈ ਚਾਈਆ। ਰਵਿਦਾਸ ਚਮਾਰਾ ਢੋਣ ਹਾਰਾ ਢੋਰ, ਪਾਨਾ ਗੰਢ ਵਕਤ ਲੰਘਾਈਆ। ਤੇ ਸਾਹਿਬ ਸੁਆਮੀ ਗਿਆ ਬੌੜ, ਬਾਵਰ ਆਪਣੇ ਲੇਖੇ ਪਾਈਆ। ਕਲਯੁਗ ਸਤਯੁਗ ਦੋਵੇਂ ਮਾਰਗ ਦੇਵੇ ਤੋਰ, ਲੈਣਾ ਦੋਹਾਂ ਨਾਲ ਰਿਆ ਮੁਕਾਈਆ। ਲੈਣਾ ਦੋਹਾਂ ਨਾਲ ਰਿਆ ਚੁਕਾਈਆ। ਵੇਖ ਵਿਖਾਵੇ ਅੰਦਰ ਘੋਰ, ਲੇਖਾ ਜਾਣੇ ਚੰਦ ਨੂਰ ਰੁਸ਼ਨਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਮੇਲ ਮਿਲਾਵਾਂ ਏਕਾ ਥਾਈਆਂ। ਮੇਲ ਮਿਲਾਵਾਂ ਏਕ ਥਣ ਤਰ ਧਾਮ ਸੁਹਾਂਜਣਾ ਆਪ ਸੁਹਾਇਂਦਾ। ਮਿਲ ਮਿਲ ਗਾਇਆ ਸਾਚਾ ਮੰਤਰ, ਮੰਤਰ ਸੋਲਾ ਢੋਲਾ ਸੁਹੰਗ ਰਾਗ ਅਲਾਏਂਦਾ। ਹਰ ਘਟ ਵਿੱਚ ਜਾਣੇ ਅੰਤਰ, ਅੰਤਰ ਆਤਮ ਵੇਖ ਵਿਖਾਇਂਦਾ। ਕਲਯੁਗ ਵਿੱਚ ਸਤਯੁਗ ਬਣਾਵੇ ਬੰਤਰ, ਗੁਰਮੁਖ ਸਾਚੇ ਆਪ ਜਗਾਇਂਦਾ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਸਾਚਾ ਹੁਕਮ ਆਪ ਵਰਤਾਇਂਦਾ। ਸਾਚਾ ਹੁਕਮ ਜੋਤ ਅਕਾਲਣਾ, ਅਕਲ ਕਲ ਧਾਰੀ ਆਪ ਜਨਾਈਆ। ਜਨ ਭਗਤ ਦੁਆਰੇ ਜਾਣਾ ਬਣ ਕੇ ਮਾਲਣਾ, ਪ੍ਰੇਮ ਫੂਲਣ ਹਰ ਤਨ ਪਹਿਨਾਈਆ। ਜਾ ਕੇ ਫੜਨਾ ਗੁਰਮੁਖਾਂ ਦਾਵਣਾ, ਪੱਲੂ ਆਪਣੇ ਨਾਲ ਗੰਢਾਈਆ।
ਹੂੰ। ਵਾਹ।
ਮੇਟਣੀ ਰਹਿਣ ਅੰਧੇਰੀ ਛਾਵਣਾ, ਸਤਜੁਗ ਸੱਚਾ ਚੰਦ ਰੁਸ਼ਨਾਈਆ। ਦਰਸ਼ ਕਰਨ ਆਇਆ ਮੋ ਸਾਹਮਣਾ, ਸਨਮੁਖ ਦੀਦਾਰ ਪਾਈਆ। ਵਿਚੋਲਾ ਕਾਈ ਕੋਈ ਨਾ ਬਣੇ ਛਤਰੀ ਬ੍ਰਾਹਮਣਾ, ਪਾਰ ਬ੍ਰਹਮ ਬ੍ਰਹਮ ਪੜਦਾ ਦੇ ਉਠਾਈਆ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਨੇਕ ਕਲੰਕ ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਨ ਭਗਤਾਂ ਦੇਵੇ ਇੱਕੋ ਦਾਨ। ਸਾਚਾ ਮੇਲਾ ਵਿੱਚ ਜਾਣਾ, ਜੀਵਨ ਜੁਗਤ ਜਗਦਾਤਾ, ਜਗਤ ਜੋਤ ਦੇ ਸਮਝਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਨੇਕ ਕਲੰਕ ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਨ ਭਗਤਾਂ ਦੇਵੇ ਇੱਕੋ ਦਾਨ। ਸਾਚਾ ਮੇਲਾ ਵਿੱਚ ਜਹਾਨ, ਜੀਵਨ ਜੁਗਤ ਜਗਦਾਤਾ, ਜਾਗਰ ਜੋਤ ਦੇ ਸਮਝਾਈਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।